ਅੱਜ ludhiana ਦੇ ਵਿੱਚ ਪੰਜਾਬ ਭਾਰਤੀ ਕਿਸਾਨ ਲੱਖੋਵਾਲ ਦੀ ਐਸਕੇਐਮ ਦੀ ਸਪੈਸ਼ਲ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਿਸਾਨਾਂ ਵੱਲੋਂ ਆਉਣ ਵਾਲੀ ਵੀਹ ਤਰੀਕ ਨੂੰ ਡੀਸੀ ਨੂੰ ਮੈਮੋਰੈਂਡਮ ਦਿੱਤਾ ਜਾਵੇਗਾ, ਜਿਸ ਦੇ ਵਿੱਚ ਉਹਨਾਂ ਦੀਆਂ ਪੁਰਾਣੀਆਂ ਮੰਗਾਂ ਅਤੇ ਕੁਝ ਨਵੀਆਂ ਮੰਗਾਂ ਨੂੰ ਲੈ ਕੇ ਮੈਮੋਰੈਂਡਮ ਦਿੱਤਾ ਜਾ ਰਿਹਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ ਗਈ।
ਹਾਂਜੀ, ਮੈਂ ਅਵਤਾਰ ਸਿੰਘ ਮੇਹਲੋਂ, ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਸਾਡੀ ਐਸ ਕੇ ਐਮ ਦੀ ਸਪੈਸ਼ਲ ਮੀਟਿੰਗ ਹੋਈ ਆ। ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਛੱਬੀ ਤਰੀਕ ਨੂੰ ਚੌਥੀ ਵਰ੍ਹੇਗੰਢ ਦੇ ਸੰਬੰਧ ਵਿੱਚ ਅਸੀਂ ਇਹ ਡੀਸੀਆਂ ਨੂੰ ਮੈਮੋਰੰਡਮ ਦੇਣੇ ਆ, ਜਿਹਦੇ 'ਚ ਸਾਡੀਆਂ ਪੁਰਾਣੀਆਂ ਮੰਗਾਂ ਜਿਵੇਂ ਕਿ ਪੈਨਸ਼ਨ ਲਵਾਉਣੀ ਬੁੱਢੇ ਆਪਣੇ ਬਜ਼ੁਰਗਾਂ ਨੂੰ ਅਤੇ ਐਮ ਐਸ ਪੀ ਦੀਆਂ ਸਾਰੀਆਂ ਤੇਈ ਫਸਲਾਂ 'ਤੇ ਲੈਣੀਆਂ ਨੇ, ਉਹਨਾਂ ਦੇ ਸੰਬੰਧ ਵਿੱਚ, ਅਤੇ ਪੰਜਾਬ ਦੇ ਵਿੱਚ ਜਿਹੜਾ ਝੋਨਾ ਰੁਲਿਆ ਉਹਦੇ ਸੰਬੰਧ ਵਿੱਚ ਵੀ ਅੱਜ ਕਿਸਾਨ ਪਝੱਤਰ ਸਾਲ ਹੋ ਗਏ ਨੇ, ਇੰਨੀ ਦੁਰਦਸ਼ਾ ਕਦੇ ਨਹੀਂ ਹੋਈ ਜਿੰਨੀ ਇਸ ਸਾਲ ਹੋਈ ਆ। ਅਤੇ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਮੈਮੋਰੰਡਮ ਦੇ ਰਹੇ ਹਾਂ ਵੀ ਜਿਹੜਾ ਝੋਨਾ ਸਾਡਾ ਸਤਾਰਾਂ ਮੋਚਰ ਆਉਂਦਾ ਸੀ, ਉਹ ਲੇਟ ਹੋਣ ਕਰਕੇ ਵੱਧ ਹੋ ਗਿਆ, ਉਹ ਸਾਡਾ ਵਿਕ ਨਹੀਂ ਰਿਹਾ, ਢੇਰੀਆਂ ਪਈਆਂ ਨੇ। ਤੀਹ ਕੁ ਪਰਸੈਂਟ ਝੋਨਾ ਵਾਲੇ ਮੰਡੀਆਂ 'ਚ ਪਿਆ ਅਤੇ ਦਸ ਪੰਦਰਾਂ ਪਰਸੈਂਟ ਸਾਡੇ ਖੇਤਾਂ 'ਚ ਵੀ ਖੜ੍ਹਾ, ਜਿਹਦੀ ਮੌਚਰ ਹੁਣ ਵੀਹ ਤੋਂ ਲੈ ਕੇ ਤੀਹ ਤਰੀਕ ਤੱਕ ਤੀਹ ਪਰਸੈਂਟ ਤੱਕ ਆ ਰਹੀ ਆ। ਉਹ ਝੋਨਾ ਕਿਵੇਂ ਵਿਕੂਗਾ? ਉਹਦੇ 'ਚ ਕਿਸਾਨ ਬਹੁਤ ਮੁਸ਼ਕਿਲ ਨਾਲ ਫਸਿਆ ਹੋਇਆ। ਅਤੇ ਅਸੀਂ ਭਗਵੰਤ ਮਾਨ ਤੋਂ ਇਹ ਮੰਗ ਕਰਦੇ ਹਾਂ ਵੀ ਅਸੀਂ ਮਨਾ ਕੇ ਆਏ ਸੀ ਵੀ ਮੈਂ ਤੁਹਾਡਾ ਦਾਣਾ ਦਾਣਾ ਚੱਕੂਗਾ ਔਰ ਜਿਹੜਾ ਕੰਟਰੋਲ ਰੇਟ ਆ ਸਰਕਾਰ ਦਾ ਰੱਖਿਆ ਹੋਇਆ ਸੈਂਟਰ ਦਾ, ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰਾ ਚੱਕਾਂਗੇ ਝੋਨਾ ਅਤੇ ਸਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਅਤੇ ਨਾਲ ਦੀ ਨਾਲ ਹੀ ਅਸੀਂ ਇਹ ਇਹਨਾਂ ਦਾ ਜਿਹੜਾ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਵੀ ਐਮ ਐਸ ਸੀ ਮੈਂ ਦਊਂਗਾ ਮੂੰਗੀ 'ਤੇ, ਮੱਕੀ 'ਤੇ ਅਤੇ ਬਾਸਮਤੀ 'ਤੇ, ਉਹ ਸਾਨੂੰ ਕੁਛ ਨਹੀਂ ਦਿੱਤਾ। ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣ ਜਾ ਰਹੇ ਹਾਂ ਛੱਬੀ ਨਵੰਬਰ ਨੂੰ ਵੀ ਅਸੀਂ ਇਹ ਮੰਗਾਂ ਸਾਰੀਆਂ ਲੈ ਕੇ ਜਿਹੜੀਆਂ ਪੁਰਾਣੀਆਂ ਉੱਥੇ ਦਿੱਲੀ 'ਤੇ ਰਹਿੰਦੀਆਂ ਸੀਗੀਆਂ, ਕੀਵੀ ਵਾਲੀਆਂ ਅਤੇ ਹੋਰ ਸਾਰੀਆਂ ਲੈ ਕੇ ਅਸੀਂ ਇਸੇ ਮੈਮੋਰੰਡਮ ਦੇਵਾਂ। ਅੱਜ ਇਹੀ ਮੀਟਿੰਗ ਹੋਈ ਆ। ਹੁਣ ਤੁਸੀਂ ਦੱਸੋ।
ਠੀਕ ਹੈ
ਮੇਰਾ ਨਾਮ ਰਮਿੰਦਰ ਸਿੰਘ ਪਟਿਆਲਾ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾਈ ਪ੍ਰੈਸ ਸਕੱਤਰ ਹਾਂ ਅਤੇ ਸੰਯੁਕਤ ਕਿਸਾਨ ਮੋਰਚੇ ਦਾ ਮੈਂਬਰ ਹਾਂ।
ਭਾਜੀ, ਕਿ ਕਿਹੜੀ ਗੱਲ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਅੱਜ ਪੰਜਾਬ ਦੇ ਸੰਯੁਕਤ ਕਿਸਾਨ ਮੋਰਚੇ ਦੀਆਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਸੀ, ਜਿਹਦੇ 'ਚ ਅਸੀਂ ਛੱਬੀ ਨਵੰਬਰ ਨੂੰ ਜੋ ਸੰਯੁਕਤ ਮੋਰਚੇ ਦਾ ਟ੍ਰੇਡ ਯੂਨੀਅਨ ਨਾਲ ਸਾਂਝੇ ਰੂਪ 'ਚ ਜ਼ਿਲ੍ਹਾ ਕੇਂਦਰਾਂ ਤੇ ਧਰਨੇ ਦੇਣ ਦਾ ਪ੍ਰੋਗਰਾਮ ਆ, ਉਹਦੀ ਵਿਉਂਤਬੰਦੀ, ਉਹਦੀ ਤਿਆਰੀਆਂ ਦਾ ਜਾਇਜ਼ਾ ਲਿਆ, ਉਹਦੀ ਵਿਉਂਤਬੰਦੀ ਕੀਤੀ ਹੈ ਕਿ ਕਿਸ ਤਰ੍ਹਾਂ ਇਸ ਪ੍ਰੋਗਰਾਮ ਨੂੰ ਜਿਹੜਾ ਉਹ ਸਫਲ ਢੰਗ ਨਾਲ ਲਾਗੂ ਕੀਤਾ ਜਾਵੇ। ਔਰ ਇਸ 'ਚ ਜਿੱਥੇ ਸਾਡੀ ਐਮ ਐਸ ਪੀ ਜਾਂ ਕਰਜ਼ਾ ਮੁਕਤੀ, ਬਿਜਲੀ ਸੋਧ ਐਕਟ, ਚਾਰ ਲੇਬਰ ਕੋਡ, ਇਸ ਤਰ੍ਹਾਂ ਦੀਆਂ ਕੁਝ ਮੰਗਾਂ ਨੇ, ਉਹਦੇ ਨਾਲ ਨਾਲ ਅਸੀਂ ਜੋ ਮੌਜੂਦਾ ਸਮੇਂ ਦੀ ਸਥਿਤੀ ਹੈ, ਡੀ ਏ ਪੀ ਦੀ ਸ਼ਾਰਟੇਜ, ਉਸੇ ਤਰ੍ਹਾਂ ਜਿਹੜਾ ਬਲੈਕ ਮਾਰਕੀਟਿੰਗ ਹੋ ਰਹੀ ਆ ਉਸ ਨੂੰ ਨੱਥ ਪਾਉਣ ਦੀ ਗੱਲ ਵੀ ਇਹ ਕਿਸਾਨਾਂ ਨੂੰ ਦਿੱਤੀ ਜਾਵੇ, ਜਾਂ ਜਿੱਥੇ ਹਾਲੇ ਕਾਟ ਲੱਗ ਕੇ ਕਿਸਾਨਾਂ ਨੂੰ ਲੁੱਟਿਆ ਗਿਆ ਉਹਦੀ ਭਰਪਾਈ ਕਰਾਉਣ ਲਈ ਉਹ ਸਾਰੀਆਂ ਚੀਜ਼ਾਂ ਉਹਦੇ 'ਚ ਅਸੀਂ ਕੁਝ ਥੱਲੇ ਕਰ ਵੀ ਰਹੇ ਹਾਂ। ਅੰਮ੍ਰਿਤਸਰੋਂ ਰਿਪੋਰਟ ਆਈ ਹੈ ਕਿ ਕਿਸਾਨ ਜਥੇਬੰਦੀਆਂ ਸਾਡੀਆਂ ਕਿਸਾਨਾਂ ਤੋਂ ਹਲਫੀਆ ਬਿਆਨ ਲੈ ਕੇ ਜਿਨ੍ਹਾਂ ਜਿਨ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਕਾਟ ਦੀ ਕੋਈ ਸਮੱਸਿਆ ਆਈ ਆ, ਉਹ ਸਾਰਾ ਕੁਝ ਲੈ ਕੇ ਉਹਦੇ ਲਈ ਸੰਘਰਸ਼ ਵਿਉਂਤ ਰਹੀਆਂ ਨੇ। ਇਹ ਜਿਹੇ ਸਾਰੇ ਇਸ਼ੂ ਉਠਾਵਾਂਗੇ ਔਰ ਇਹ ਤਾਂ ਜੋ ਇਸ ਸਮੇਂ ਜਿਹੜਾ ਜਿਹੜਾ ਸਰਕਾਰਾਂ ਇੱਕ ਕਿਸਮ ਨਾਲ ਅਵੇਸਲੀਆਂ ਹੋਈਆਂ ਪਈਆਂ, ਅਸੀਂ ਸੰਘਰਸ਼ ਦੀ ਬਦੌਲਤ ਹੀ ਜਿੰਨਾ ਸਾਡਾ ਇਸ ਵਾਰੀ ਕੋਈ ਖਰੀਦ ਹੋ ਗਈ ਝੋਨੇ ਦੀ, ਉਹ ਸੰਘਰਸ਼ ਦੀ ਬਦੌਲਤ ਹੋਈ ਹੈ, ਨਹੀਂ ਤਾਂ ਇਹ ਚੀਜ਼ਾਂ ਸਾਡੀਆਂ ਸਾਨੂੰ ਸਾਡੀ ਮੰਡੀਕਰਨ ਦੇ ਉੱਪਰ ਪੂਰਾ ਇੱਕ ਹਮਲਾ ਆ ਜਿਹੜਾ ਉਹ ਬਰਕਰਾਰ ਹੈ।
ਮੇਰਾ ਪਵਨਦੀਪ ਸਿੰਘ ਜੀ, ਜ਼ਿਲ੍ਹਾ ਮੀਤ ਪ੍ਰਧਾਨ ਲੱਖੋਵਾਲ ਯੂਨੀਅਨ।
ਜੀ, ਅੱਜ ਕਿਹੜੇ ਕਿਹੜੇ ਮੁੱਦਿਆਂ ਤੇ ਗੱਲ ਹੋਈ ਹੈ?
ਅੱਜ ਤਾਂ ਸਾਡਾ ਇੱਕੋ ਮੁੱਦਾ ਸੀ ਜਿਹੜਾ ਅਸੀਂ ਛੱਬੀ ਤਰੀਕ ਨੂੰ, ਸਾਨੂੰ ਚਾਰ ਸਾਲ ਹੋ ਗਏ, ਅਸੀਂ ਵਰ੍ਹੇਗੰਢ ਮਨਾਉਣ ਜਾ ਰਹੇ ਹਾਂ ਕਿਸਾਨ ਮੋਰਚੇ ਦੀ। ਇਹ ਅਸੀਂ ਡੀਸੀਆਂ ਦੇ ਮੰਗ ਪੱਤਰ ਦੇਣ ਜਾ ਰਹੇ ਹਾਂ ਉਹਨਾਂ ਨੂੰ ਵੀ ਸਾਡਾ ਕਰਜ਼ਾ ਮਾਫੀ ਦਾ, ਇਹ ਐਮ ਐਸ ਪੀ ਅਤੇ ਇੱਕ ਟਰੇਡਰ ਯੂਨੀਅਨ ਇਕੱਠੇ ਰਲ ਕੇ ਅਸੀਂ ਦੇ ਰਹੇ ਹਾਂ।
ਹੋਰ ਕੀ ਕੀ?
ਹੋਰ ਤਾਂ ਸਾਡੀ ਮੇਨ ਤਾਂ ਮੰਗ ਇਹੀ ਸੀ, ਇੱਕ ਝੋਨੇ ਬਾਰੇ, ਹਜੇ ਤੱਕ ਲੋਕਾਂ ਦਾ ਝੋਨਾ ਮੰਡੀਆਂ 'ਚ ਪਿਆ ਵਾ ਦਸ ਤੋਂ ਵੀਹ ਪਰਸੈਂਟ। ਉਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਮੌਕਚਰ ਥੋੜ੍ਹਾ ਜਿਹਾ ਵਧਾਇਆ ਜਾਵੇ ਅਤੇ ਮੌਕਚਰ ਹੁਣ ਕਾਫੀ ਠੰਡ ਕਰਕੇ, ਮੌਸਮ ਖਰਾਬ ਹੋਣ ਕਰਕੇ ਮੌਕਚਰ ਵੱਧ ਆਉਂਦਾ। ਇਸ ਲਈ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬਾਈ ਮੌਕਚਰ ਕੀਤਾ ਜਾਵੇ।